ਖਮਾਣੋਂ ਪੁਲਿਸ ਨੇ ਅੱਜ ਨਸ਼ਿਆਂ ਵਿਰੁੱਧ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਮਾਣੋਂ ਅਤੇ ਪਿੰਡ JATANA ਉੱਚਾ ਦੇ ਖੇਡ ਸਟੇਡੀਅਮ ਵਿਖੇ ਨਸ਼ਿਆਂ ਖਿਲਾਫ ਜਾਗਰੂਕਤਾ ਸੈਮੀਨਾਰ ਦਾ ਆਯੋਜਨ ਕੀਤਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਮਾਣੋਂ ਵਿਖੇ ਅਤੇ JATANA ਉੱਚਾ ਦੇ ਬਘੇਲ ਸਿੰਘ ਤੂਰ ਪੰਚਾਇਤੀ ਰਾਜ ਖੇਡ ਸਟੇਡੀਅਮ ਵਿਖੇ ਥਾਣਾ ਖਮਾਣੋਂ ਦੇ ਮੁੱਖ ਅਫਸਰ ਬਲਵੀਰ ਸਿੰਘ ਦੀ ਅਗਵਾਈ 'ਚ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਵਿਰੁੱਧ ਸੈਮੀਨਾਰ ਦਾ ਆਯੋਜਨ ਕੀਤਾ, ਜਿਸ ਵਿੱਚ ਉਪ ਪੁਲਿਸ ਕਪਤਾਨ ਰਮਿੰਦਰ ਸਿੰਘ ਕਾਹਲੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਸੈਮੀਨਾਰ ਦੌਰਾਨ ਉਪ ਪੁਲਿਸ ਕਪਤਾਨ ਰਮਿੰਦਰ ਸਿੰਘ ਕਾਹਲੋਂ ਨੇ ਕਿਹਾ ਕਿ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਦੇ ਹੁਕਮਾਂ ਤੇ ਇਲਾਕੇ ਅੰਦਰ ਪਿੰਡ ਪੰਜਕੋਹਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਮਾਣੋਂ ਅਤੇ JATANA ਉੱਚਾ ਦੇ ਵਿਦਿਆਰਥੀਆਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਗਿਆ ਅਤੇ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਜਾਣੂ ਕਰਵਾਇਆ ਗਿਆ। ਉਹਨਾਂ ਵਿਦਿਆਰਥੀਆਂ ਨੂੰ ਨਸ਼ੇ ਤਿਆਗ ਕੇ ਖੇਡਾਂ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਇਸ ਮੌਕੇ SHO inspector Balvir Singh ਨੇ ਵਿਦਿਆਰਥੀਆਂ ਨੂੰ ਕਿਹਾ ਕਿ ਉਹ ਬਿਨਾਂ ਦਸਤਾਵੇਜ਼ ਵਾਹਨ ਨਾ ਚਲਾਉਣ। ਉਹਨਾਂ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਬਿਨਾਂ ਲਾਇਸੈਂਸ ਤੋਂ ਵਾਹਨ ਚਲਾਉਣ ਦੀ ਆਗਿਆ ਨਾ ਦੇਣ। ਇਸ ਮੌਕੇ ਪ੍ਰਿੰਸੀਪਲ ਮਨੋਜ ਪੁਸ਼ਕਰਨਾ ਨੇ ਸਰਕਾਰੀ ਸਕੂਲ ਖਮਾਣੋਂ ਅਤੇ ਪਿੰਡ JATANA ਉੱਚਾ ਦੇ ਖੇਡ ਸਟੇਡੀਅਮ ਪਹੁੰਚਣ ਤੇ ਕੋਚ ਜਗਜੀਤ ਸਿੰਘ ਨੇ ਉਪ ਪੁਲਿਸ ਕਪਤਾਨ ਰਮਿੰਦਰ ਸਿੰਘ ਕਾਹਲੋਂ ਨੂੰ ਜੀ ਆਇਆਂ ਕਿਹਾ ਅਤੇ ਪ੍ਰਿੰਸੀਪਲ ਪੁਸ਼ਕਰਨਾ ਅਤੇ ਕੋਚ ਜਗਜੀਤ ਸਿੰਘ ਨੇ ਨਸ਼ਿਆਂ ਦੇ ਮਾਮਲੇ 'ਚ ਪੁਲਿਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਥਾਣੇਦਾਰ ਸੁਖਵਿੰਦਰ ਸਿੰਘ, ਸ਼ਿਵਾਲਿਕ ਸਕੂਲ ਦੇ director Jasdev Singh Boparai, DP master Gurpreet Singh, coach Lakhwinder Singh ਤੇ ਲੈਕਚਰਰ ਤਰਲੋਚਨ ਸਿੰਘ, ਸਰਪੰਚ ਪਵਨਪ੍ਰੀਤ ਸਿੰਘ JATANA ਉੱਚਾ ਸਮੇਤ ਹਰਭਜਨ ਕਲੇਰ ਤੋਂ ਇਲਾਵਾ ਵੱਡੀ ਗਿਣਤੀ 'ਚ ਵਿਦਿਆਰਥੀ ਤੇ ਖਿਡਾਰੀ ਹਾਜ਼ਰ ਸਨ। ਪਿੰਡ JATANA ਉੱਚਾ ਦੇ ਪਿੰਡ ਦੇ ਲੋਕਾਂ ਨੇ ਵੀ ਪੁਲਿਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ।
ਅੱਜ ਪਿੰਡ ਉੱਚਾ JATANA ਸੰਪਰਕ ਪ੍ਰੋਗਰਾਮ ਦੇ ਸਬੰਧ ਜੋ ਸਰਕਾਰ ਨੇ ਸ਼ੁਰੂ ਕੀਤਾ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਵਿੱਚ ਉੱਚਾ JATANA ਸਟੇਡੀਅਮ ਦੇ ਵਿੱਚ ਆਏ ਹਾਂ। ਇੱਥੇ ਬੱਚੇ ਨੇ ਤੇ ਇੱਥੇ ਪਿੰਡ ਦੇ ਪੰਚਾਇਤ ਤੇ ਪਿੰਡ ਦੇ ਬਹੁਤ ਬੰਦੇ ਸੀ ਜਿਨ੍ਹਾਂ ਨੂੰ ਨਸ਼ਿਆਂ ਦੇ ਮਾੜੇ ਜਿਹੜੇ ਪ੍ਰਭਾਵ ਹੈਗੇ ਉਹਨਾਂ ਬਾਰੇ ਦੱਸਿਆ ਗਿਆ। ਬੱਚਿਆਂ ਨੂੰ ਦੱਸਿਆ ਗਿਆ ਵੀ ਜਿਹੜਾ ਹੈਗਾ ਘਰ ਦੇ ਵਿੱਚ ਖਿਆਲ ਰੱਖਣ, ਆਪਣੇ ਆਂਢ ਗੁਆਂਢ ਦੇ ਖਿਆਲ ਰੱਖਣ, ਜੇ ਕੋਈ ਨਸ਼ੇ ਕਰਦਾ ਤੇ ਉਹਦੇ ਨਾਲ ਬਹੁਤ ਸਖਤੀ ਦਾ ਜਿਹੜਾ ਹੈਗਾ ਵੀ ਅਸੀਂ ਦੇਖਾਂਗੇ। ਤੇ ਇਸੇ ਉਹਦੇ ਪ੍ਰੋਗਰਾਮ ਦੇ ਸੰਬੰਧ ਵਿੱਚ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਅੱਜ ਇੱਥੇ ਸਟੇਡੀਅਮ ਦੇ ਵਿੱਚ ਇਹ ਫੁੱਟਬਾਲ ਦਾ ਬੱਚਿਆਂ ਦਾ ਜਿਹੜਾ ਸਬ ਜੂਨੀਅਰ ਜਿਹੜੇ ਹੈਗੇ ਸੀ, ਇਹਨਾਂ ਦਾ ਮੈਚ ਕਰਵਾਇਆ ਜਾ ਰਿਹਾ ਤੇ ਤਾਂ ਕਿ ਜਿਹੜੇ ਬੱਚੇ ਹੈਗੇ ਇਹਨਾਂ ਦਾ ਧਿਆਨ ਖੇਡ ਵੱਲ ਹੋਏ ਤੇ ਇਹ ਜਿਹੜਾ ਨਸ਼ੇ ਨੁਸ਼ੇ ਦੇ ਕੋਹੜ ਤੋਂ ਦੂਰ ਰਹਿਣ ਤੇ ਸਮਾਜ ਜਿਹੜਾ ਚੰਗੇ ਪਾਸੇ ਚੱਲ ਸਕੇ।
ਅੱਛਾ, ਪੰਚਾਇਤਾਂ ਦਾ ਜਾਂ ਆਮ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ ਜੀ?
ਪੰਚਾਇਤਾਂ ਦਾ ਬਹੁਤ ਉਤਸ਼ਾਹ ਹੋ ਕੇ ਸਾਡਾ ਸਾਥ ਦੇ ਰਹੀਆਂ ਨੇ। ਅਸੀਂ ਰੋਜ਼ਾਨਾ ਜਿਹੜਾ ਹੈਗਾ ਕਦੀ ਕਿਸੇ ਪਿੰਡ 'ਚ, ਕਦੀ ਕਿਸੇ ਪਿੰਡ ਦੇ ਵਿੱਚ ਵੀ ਇਹ ਮੈਚ ਕਰਵਾ ਰਹੇ ਹਾਂ ਤੇ ਜਿਹੜਾ ਪ੍ਰੋਗਰਾਮ ਹੈ ਕਾਫੀ ਲੰਮੇ ਸਮੇਂ ਤੱਕ ਚੱਲੇਗਾ। ਸਾਡੇ ਸਪੋਰਟਸ ਦੇ ਜਿਹੜੇ ਸਾਡੇ ਟੀਚਰ ਹੈਗੇ ਨੇ, ਇਹ ਸਾਡਾ ਬਹੁਤ ਸਾਥ ਦੇ ਰਹੇ ਨੇ ਤੇ ਇਹ ਮੈਚ ਕਰਵਾਉਣ ਦੇ ਵਿੱਚ ਤੇ ਬੱਚਿਆਂ ਨੂੰ ਜਿਹੜਾ ਹੈਗਾ ਡਿਸਪਲਿਨ ਸਿਖਾਉਣ ਦੇ ਵਿੱਚ।
ਠੀਕ।